ਸਮਝ ਨਹੀਂ ਆਉਂਦੀ ਮੈਨੂੰ ਤਾਂ। ਫੋਨ ਕਰਤਾ ਕਿ ਤੂੰ ਡੈਡੀ ਘਰ ਨੂੰ ਆ ਜਾ, ਅਸੀਂ ਮਾੜਾ ਜਿਹਾ ਕੰਮ ਜਾਂਦੇ ਆ। ਉਹ ਮੈਨੂੰ ਐਂ ਤਾਂ ਦੱਸ, ਮੈਨੂੰ ਤਾਂ ਐਂ ਮੇਰੇ ਆਉਂਦੇ ਬੈਠੇ ਹੋਗੇ ਘਰੇ, ਮੈਂ ਪੁੱਛ ਨੂੰ ਜਾਂਦੇ ਕਿੱਥੋਂ, ਬਸ ਚੁੱਪ ਆਉਂਦੇ ਤੁਰ ਗਏ। ਲੈ ਉਹ ਤੁਸੀਂ ਮਾੜਾ ਮੋਟਾ ਦੱਸ ਕੇ ਤਾਂ ਜਾਓ ਵੀ ਅਸੀਂ ਇੱਥੇ ਜਾਂਦੇ ਆ, ਆਹ ਕੰਮ ਹੈ, ਆਹ ਬਾਤ ਹੈ। ਉੱਤੋਂ ਟਾਈਮ ਕਿੰਨਾ ਹੋ ਗਿਆ, ਨੀਰੇ ਜਰ ਦਾ ਟਾਈਮ ਹੋਇਆ ਪਿਆ। ਉਹ ਐਂ ਤਾਂ ਨਹੀਂ ਉਹਨੂੰ ਪਤਾ ਵੀ ਬੁੜਾ ਤਾਂ ਨੀਰਾ ਪਾ ਦੂਗਾ, ਨੀਰਾ ਤਾਂ ਸਹੀ ਪਾਉਣਾ ਆ ਕੇ। ਠੰਡ ਦਾ ਮੌਕਾ ਹੈ, ਮਾਲ ਪਸ਼ੂ ਅੰਦਰ ਹੋ ਜੇ, ਕੋਈ ਮਾੜਾ ਮਾੜਾ ਧਾਰ ਡੋਕੇ ਦਾ ਟਾਈਮ ਹੋ, ਧਾਰ ਸਦੇਹਾਂ ਚੋਈ ਜਾਵੇ 10 ਮਿੰਟ। ਤੇ ਬੇਫਿਕਰੀ ਕੌਮ ਹੋ ਗਈ ਤਾਂ ਯਾਰ ਸਾਡੀ ਤਾਂ ਕਾਹਦੀ ਔਲਾਦ ਨੂੰ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੋ ਕੀ ਗਿਆ ਇਹਨਾਂ ਨੂੰ। ਕੰਡੇ ਦਾ ਮਨ ਤੇ ਇੱਥੋਂ ਵੇਚਦੇ ਨੇ, ਜ਼ਮੀਨਾਂ ਭਖੜੇ ਤੂੰ ਲਈ ਜਾਂਦੇ ਕਰਾਉਣ ਇਹਨਾਂ ਨਾਲ। ਤੂੰ ਪਹਿਲੇ ਤੈਨੂੰ ਕੀ ਖੜਾ ਸੀ ਤੇਰਾ? ਤੇਰੇ ਘਰੇ ਚੰਗਾ ਭਲਾ ਕੰਮ ਚੱਲੀ ਜਾਂਦਾ ਸੀ, ਹੋਈ ਜਾਂਦਾ ਸੀ, ਤੂੰ ਜ਼ਮੀਨਾਂ ਕਰਾਉਣ ਭੱਜ ਗਿਆ। ਕਿੱਧਰ ਜਾਂਦੀ ਜ਼ਮੀਨ ਤੇਰੀ? ਖਬਰਾਂ ਕੀ ਕਰਦੇ ਫਿਰਦੇ ਨੇ, ਕਿਸੇ ਦਾ ਕੀ ਪਤਾ ਹੁੰਦਾ। ਐਵੇਂ ਹੁਣ ਨਾ ਕਿਸੇ ਦੇ ਮੂੰਹ ਤੇ ਕੁਛ ਕਹਿੰਦੇ ਹੁੰਦਾ, ਬਗਾਨੀ ਦਾ ਕੀ ਪਤਾ ਕੀ ਸਕੀਮ ਦਿੱਤੀ ਹੋਊ, ਕੀ ਮੱਤ ਦਿੱਤੀ ਹੋਊਗੀ। ਤੁਰਿਆ ਫਿਰੀ ਧੱਕੇ ਖਾਂਦਾ, ਹੁਣ ਸੁਣੀ ਜਾਈ ਲੋਕਾਂ ਦੀਆਂ ਗੱਲਾਂ, ਜਿਵੇਂ ਲੋਕਾਂ ਦੇ ਘਰੇ ਹੁੰਦੀ ਸੀ ਉਵੇਂ ਹੋਊ। ਮੈਨੂੰ ਤਾਂ ਐਂ ਲੱਗਦਾ ਭਖੜਾ ਇਹ ਕਾਹਦੀ ਵੱਢ ਬੀਜ ਲਿਆ। ਇਹ ਗੱਲ ਹੈ ਕੋਈ? ਇਹ ਭਾਵੇਂ ਮਾੜਾ ਮੋਟਾ ਤਾਂ ਬੰਦੇ ਨੂੰ ਦਿਮਾਗ ਲੜਾਓ ਵੀ ਮਾੜਾ ਮੋਟਾ ਬੰਦੇ ਨੂੰ ਬੁੜੇ ਨੂੰ ਘਰੇ ਆ ਜਾਣ ਦਿਓ। ਘਰੇ ਆ ਕੇ ਲੈ ਬਾਪੂ ਅਸੀਂ ਆਹ ਕੰਮ ਜਾਂਦੇ ਆ, ਆਹ ਸਾਨੂੰ ਕੰਮ ਹੈ, ਆਹ ਮਜਬੂਰੀ ਹੈ। ਦੋਵੇਂ ਹੀ ਤੁਰ ਗਏ ਬਿਨਾਂ ਮਤੋਂ। ਲੈ ਹੁਣ ਆਉਣ ਦੇ, ਆਇਆਂ ਨੂੰ ਪੁੱਛਦਾ। ਐਂ ਤਾਂ ਨਹੀਂ ਚੱਲਦੀ ਕਹਾਣੀ ਇਹ, ਐਂ ਕਿਵੇਂ ਚੱਲੂਗੀ ਇਹ ਵੀ ਐਂ ਤੁਰਨਾ ਤੇ ਐਂ ਜਾਣਾ? ਐਂ ਨਹੀਂ ਸਰਦਾ, ਇਹ ਖੁੰਡਾ ਖੜਕਾਉਣਾ ਪਊਗਾ, ਫੇਰ ਹੀ ਕੰਮ ਲੋਟ ਆਊ ਕਹਾਣੀ। ਐਂ ਕਿਵੇਂ ਚੱਲੇ ਗੱਲ ਇਹ, ਬਿਨਾਂ ਮਰਜ਼ੀ ਤੋਂ ਤੁਰ ਜਾਣਾ, ਗੱਲ ਨਹੀਂ ਸੁਣਨੀ, ਬਾਤ ਨਹੀਂ ਸੁਣਨੀ, ਦੱਸਣਾ ਨਹੀਂ, ਪੁੱਛਣਾ ਨਹੀਂ, ਤੁਰ ਗਏ ਸੀ, ਕੰਮ ਹੈ ਸਾਨੂੰ। ਕੰਮ ਦਾ ਕੀ ਮਤਲਬ ਹੋਇਆ ਵੀ ਦੱਸ ਕੇ ਤਾਂ ਵੀ ਆਹ ਕੰਮ ਹੈ ਡੈਡੀ, ਇੱਧਰ ਜਾਂਦੇ ਆ, ਇੱਧਰ ਆਉਣੇ ਆ। ਇਹ ਕੋਈ ਕਾਨੂੰਨ ਹੈ ਵੀ ਸੁਨੇਹਾ ਦੇ ਦੇ ਬਸ ਇਕੱਲਾ।
ਮਾਸੀ, ਮੈਂ ਤਾਂ ਆਪਦੀ ਭੈਣ ਵਾਸਤੇ ਨਾ ਵਧੀਆ ਦੇਸੀ ਘਿਓ ਦੀਆਂ ਪਿੰਨੀਆਂ ਲਿਆਇਆ, ਨਾਲੇ ਵਧੀਆ ਸਾਰੇ ਗੱਚਕਾਂ ਲਿਆਇਆ, ਨਾਲੇ ਰੋੜੀਆਂ ਲਿਆਇਆ।
ਵੇ ਪੁੱਤ, ਭੈਣਾਂ ਨੂੰ ਤਾਂ ਅਗਲਾ ਚੰਗਾ ਹੀ ਦਿੰਦਾ ਹੁੰਦਾ ਹੈ।
ਵੀ ਜੇ ਇਹਦਾ ਗੁੱਸਾ ਮਾੜਾ ਮੋਟਾ ਸ਼ਾਂਤ ਆ ਜੇ।
ਮਾਸੀ ਕਦੋਂ ਕਹਿੰਦੀ ਹੈ ਵੀ ਤੂੰ ਮਾੜਾ ਲਿਆ? ਵਧੀਆ ਹੀ ਦਿੰਦੇ ਹੁੰਦੇ ਆ ਭੈਣਾਂ ਨੂੰ ਤਾਂ। ਅੱਗੇ ਨਾ ਮੇਰੇ ਭਰਾ ਆਉਂਦੇ ਤੇ ਉਦੋਂ ਤਾਂ ਨਾ ਆਹ ਚੱਕੀ ਤੇ ਪਹਿਲਾਂ ਚੌਲ ਗਿੱਲੇ ਕਰ ਦੀਆਂ, ਚੌਲ ਗਿੱਲੇ ਕਰਕੇ ਲੀੜੇ 'ਚ ਪਾ ਕੇ ਰੱਖਦੇ, ਫਿਰ ਉਹਨਾਂ ਨੂੰ ਸਲਾਬੇ ਨਾ ਦੋ ਦੋ ਜਾਣੇ ਚੱਕੀ ਫੇਰਦੇ, ਉਹ ਫਿਰਦੀ ਨਾ ਜੰਮ ਜਾਂਦੀ ਚੱਕੀ।
ਅੱਛਾ ਜੀ। ਅੱਛਾ ਜੀ।
ਤੇ ਮੇਰਾ ਭਰਾ ਨਾ ਉਹ ਪਿੰਨੀਆਂ ਲਿਆਉਂਦਾ, ਵਿੱਚ ਕਾਲੀਆਂ ਮਿਰਚਾਂ ਪਾਈਆਂ ਹੁੰਦੀਆਂ, ਵਿੱਚ ਬਦਾਮ ਪਾਏ ਹੁੰਦੇ, ਬੜਾ ਸਵਾਦ ਲੱਗਦੀਆਂ, ਵਿੱਚ ਜਮੈਣ ਪਾ ਲੈਂਦੇ।
ਸਹੀ ਗੱਲ ਆ ਮਾਸੀ।
ਹੁਣ ਤਾਂ ਅਗਲਾ ਪਿੰਨੀਆਂ ਖਾਂਦਾ ਨਹੀਂ ਭਾਈ ਚੌਲਾਂ ਦੀਆਂ, ਦੇਖ।
ਹੁਣ ਤਾਂ
ਹੁਣ ਤਾਂ ਚੌਲਾਂ ਚੂਲਾਂ ਦੀਆਂ ਪਿੰਨੀਆਂ ਤਾਂ ਨਹੀਂ ਖਾਂਦੇ, ਹੁਣ ਖੋਆ ਖੂਆ ਭਾਲਦੇ ਆ ਜਵਾਕ।
ਸਹੀ ਗੱਲ ਹੈ ਮਾਸੀ, ਮੈਂ ਤਾਂ ਖੋਏ ਦੀਆਂ ਪਿੰਨੀਆਂ ਲਿਆਇਆ
ਹਾਂ
ਹੁਣ ਤਾਂ ਮਾਸੀ ਜੀ ਮਰੂੰਡੇ ਮਰੂੰਡੇ ਵੀ ਨਹੀਂ ਅਗਲਾ ਕੋਈ ਖਾਂਦਾ।
ਵਧੀਆ।
ਹਾਂ, ਮਰੂੰਡੇ ਦਾ ਵੀ ਪੁੱਤਰ ਬਾਜ ਗਏ। ਅੱਗੇ ਤਾਂ ਨਾ ਭਰ ਕੇ ਨਾ ਕੱਚੇ ਭੜੋਲੇ ਹੁੰਦੇ ਤੇ ਕੱਚੇ ਭੜੋਲਿਆਂ ਦੇ ਵਿੱਚ ਨਾ ਮਰੂੰਡੇ ਬਣਾ ਕੇ ਰੱਖ ਲੈਂਦੇ, ਮਹੀਨਾ ਮਹੀਨਾ ਖਾਈ ਜਾਂਦੇ, ਭੰਨ ਕੇ ਬੱਟੇ ਨਾ ਭੰਨਦੇ।
ਅੱਛਾ ਜੀ।
ਉਹ ਮਾਸੀ ਲੈ ਤਾਂ ਉਹ ਵੀ ਆਉਂਦੇ, ਗੱਲ ਕਰਾਂ ਤੈਨੂੰ ਪਤਾ ਖਾਂਦਾ ਨਹੀਂ ਕੋਈ ਹੋਣਾ।
ਹਾਂ ਹਾਂ, ਬਾਕੀ ਸਿਰੇ ਦੰਦ ਜੜਾ ਨਹੀਂ ਹੁਣ ਕਿਸੇ ਦੇ ਕੰਮ ਕਰਦੇ, ਹੁਣ ਹਰੇਕ ਦੇ ਦੰਦ ਦੁਖੀ ਜਾਂਦੇ ਨੇ,
ਠੀਕ ਆ। ਹਾਂ ਗੱਲ ਤਾਂ ਮਾਸੀ ਬਸ। ਹਾਂ ਹਾਂ, ਸਹੀ ਗੱਲ ਆ
ਨਹੀਂ ਕਿ ਸਖਤ ਚੀਜ਼
ਹੁਣ ਕੌਣ ਮਰੂੰਡੇ ਖਾਦੇ ਵੀ ਨਹੀਂ ਜਾਂਦੇ ਭਾਈ ਹੁਣ ਕਿਸੇ ਤੋਂ।
ਸਹੀ ਗੱਲ ਆ ਮਾਸੀ।
ਬਾਕੀ ਐ ਮਾਸੀ ਜੀ, ਸਖਤ ਚੀਜ਼ ਕਿਸੇ ਤੋਂ ਨਹੀਂ ਖਾਧੀ ਜਾਂਦੀ, ਭਾਵੇਂ ਦੀ ਕੋਈ ਬੁੜਾ ਹੈ, ਭਾਵੇਂ ਦੀ ਕੋਈ ਜਵਾਨ ਹੈ।
ਹਾਂ ਬੇ ਪੁੱਤ, ਅੱਗੇ ਤਾਂ ਇਹੋ ਜਿਹੇ ਰਿਵਾਜ ਹੁੰਦੇ, ਧੀ ਤਾਂ ਨਾ ਭਾਵੇਂ ਬੁੜੀ ਹੋ ਜਾਂਦੀ ਤੇ ਲੈ ਕੇ ਆਉਂਦਾ ਭਾਈ ਅਗਲਾ, ਸੇਰ ਪਾਈਆ ਦੇ ਜਾਂਦਾ ਭਾਵੇਂ, ਬਸ ਜਦੋਂ ਅਗਲਾ ਆ ਜਾਂਦਾ ਨਾ ਬਸ ਉਹੀ ਬੋ ਵੱਡੀ ਹੁੰਦੀ ਵੀ ਮੇਰਾ ਭਰਾ ਆਇਆ।
ਸਹੀ ਗੱਲ ਆ ਮਾਸੀ। ਸਹੀ ਗੱਲ ਆ ਮਾਸੀ, ਕੋਈ ਦੇਣ ਲੈਣ ਦਾ ਭੁੱਖ ਥੋੜੀ ਹੁੰਦੀ ਆ ਮਾਸੀ।
ਹੁਣ ਤਾਂ ਭਾਈ ਹਾਂ, ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ, ਤਾਂ ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ ਭਾਈ।
ਹਾਂ ਮਾਸੀ।
ਤੇ ਹੁਣ ਇਹ ਐਡਾ ਹਰਖ ਮੰਨੀ ਜਾਂਦੇ, ਮੈਂ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਉਹ ਮਾਸੀ ਬਸ ਗੱਲ ਤਾਂ ਕੁਛ ਵੀ ਨਹੀਂ ਹੈਗੀ, ਬਸ ਉਹ ਮਾੜੀ ਮਾੜੀ ਗੱਲ, ਇਹਦਾ ਗੁੱਸਾ ਸੁਭਾਅ ਹੀ ਇਹੋ ਜਿਹਾ ਗੁੱਸੇ ਖੋਰ। ਠੀਕ ਆ।
ਨਹੀਂ ਮਨ 'ਚ ਤਾਂ ਇਹਦੇ ਕੁਛ ਨੀਗਾ, ਭੜਕਦੀ ਤਾਂ ਉੱਤੋਂ ਉੱਤੋਂ ਹੁੰਦੀ ਐ। ਕਦੇ ਤੇਰੇ ਪਿਓ ਨੇ ਕੁਛ ਕਹਿ ਤਾਂ ਹੁਣ ਤੁਹਾਨੂੰ ਪਤਾ ਨਹੀਂ ਹੋਣਾ ਜਾ।
ਆਹ ਇਹੀ ਗੱਲ ਆ ਮਾਸੀ ਹੋਰ।
ਆਹੀ ਕੋਈ ਗੱਲ ਹੋਊਗੀ।
ਹਾਂ ਹਾਂ, ਇਹ ਗੱਲ ਹੋਊਗੀ।
ਹੂੰ।
ਨਾਲੇ ਐ ਆ ਮਾਸੀ, ਜੇ ਸਾਨੂੰ ਦੱਸ ਦੇ ਵੀ ਮੇਰੇ ਢਿੱਡ 'ਚ ਆਹ ਗੱਲ ਪਿੱਛੇ ਮੈਂ ਤੁਹਾਡੇ ਨਾਲ ਗੁੱਸੇ ਆ, ਫੇਰ ਤਾਂ ਸਮਾਂ ਦੀ ਗੁੱਸਾ ਘਟ ਜੇ। ਹੁਣ ਸਾਨੂੰ ਵੀ
ਪੁੱਤ ਇਹਨੂੰ ਤਾਂ ਪਤਾ ਹੀ ਹੋਊਗਾ ਵੀ ਕਾਹਦੀ ਗੱਲ ਦਾ ਗੁੱਸਾ ਹੈ, ਨਹੀਂ ਪਤਾ ਤਾਂ ਮੈਨੂੰ ਨਹੀਂ ਪਤਾ।
ਉਹਦਾ ਪਤਾ ਮਾਸੀ ਗੱਲ ਕਰ। ਸਹੀ ਗੱਲ ਆ ਮਾਸੀ, ਗੱਲ ਤਾਂ ਕੋਈ ਬਾਹਲੀ ਵੱਡੀ ਨਹੀਂ, ਬਸ ਉਹੀ ਬਸ ਇਹਦਾ ਸੁਭਾਅ ਹੀ ਇਹੋ ਜਿਹਾ ਮਾਸੀ।
ਚੱਲ ਕੋਈ ਨਹੀਂ ਭਾਈ, ਗੁੱਸਾ ਨਾ ਕਰਿਓ।
ਹਾਂ। ਨਾ ਗੁੱਸਾ ਤਾਂ ਕੀ ਕਰਨਾ ਮਾਸੀ।
ਹਾਂ, ਤਾਂ ਗੁੱਸਾ ਨਾ ਕਰਿਓ, ਕੋਈ ਨਹੀਂ, ਆਉਂਦੀ ਹੈ ਪਾਣੀ ਲੈ ਕੇ।
ਚੱਲੀਏ ਫਿਰ ਹੁਣ ਆਪਾਂ।
ਫੜੋ ਪਾਣੀ।
ਉਹ ਲਿਆ ਭੈਣੇ ਪਾਣੀ।
ਕੁੜੇ ਪੁੱਤ ਚਾਹ ਦੀ ਘੁੱਟ ਵੀ ਕਰ ਲੈਂਦੀ।
ਮਾਂ ਮੇਰੀ ਗੱਲ ਸੁਣ ਲੈ, ਚਾਹ ਦੀ ਗੱਲ ਕਰਦੀ ਆਂਗੀ, ਇਹ ਤਾਂ ਮੇਰੇ ਘਰ ਦਾ ਪਾਣੀ ਪੀਣ ਦੇ ਲਾਇਕ ਵੀ ਨਹੀਂ ਹੈਗੇ।
ਕੁੜੇ ਪੁੱਤ ਕਾਹਨੂੰ, ਭੈਣਾਂ ਨੂੰ ਤਾਂ ਨਾ ਭਾਈ ਤੀਜ ਦਾ ਚੰਦ ਚੜ ਜਾਂਦਾ ਹੁੰਦਾ ਜਦੋਂ ਘਰੇ ਆ ਜਾਂਦੇ ਹੁੰਦੇ, ਐਡਾ ਨਾ ਘਬਰਾ, ਕੋਈ ਨੀ, ਮਾਂ ਧੀਆਂ ਨੂੰ ਸਰਦਾ ਨੀ ਹੁੰਦਾ ਪੇਕਿਆਂ ਬਿਨਾਂ।
ਉਹ ਭੈਣ, ਉਹ ਭੈਣੇ ਕਿਉਂ ਗੁੱਸਾ ਕਰਦੀ ਐ? ਜੇ ਤੇਰੀ ਹਾਈ ਗੱਲ ਲੈ, ਮੈਂ ਤਾਂ ਪਾਣੀ ਵੀ ਨਹੀਂ ਪੀਂਦਾ, ਠੀਕ ਹੈ, ਰੱਖ ਦਿੰਦਾ।
ਕੁੜੇ ਕੋਈ ਨੀ ਪੁੱਤ, ਬੇ ਪੀ
ਕਾਹਨੂੰ ਗੁੱਸਾ ਕਰਦੀ ਐ?
ਮਾਂ ਇਹਨਾਂ ਨੇ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ ਨੇ ਮੇਰੇ ਨਾਲ, ਜੱਗੋਂ ਤੇਰਵੀਆਂ ਕੀਤੀਆਂ ਨੇ, ਤੈਨੂੰ ਕੀ ਦੱਸਾਂ ਮੈਂ।
ਲਾ, ਕਾਹਨੂੰ ਟੁੱਟਦੇ।
ਮੈਂ ਤਾਂ ਅੱਗ ਲੱਗਣਾ ਕਿਸੇ ਨੂੰ ਦੱਸ ਵੀ ਨਹੀਂ ਸਕਦੀ।
ਕੁੜੇ ਪੁੱਤ ਉਹਦੇ ਦਾ ਤਾਂ ਤੂੰ ਕਦੇ ਬਿਰਬਾ ਨੀ ਪਾਇਆ।
ਜੇ ਭੈਣੇ ਤੇਰੇ ਮਨ 'ਚ ਕੋਈ ਗੱਲ ਹੈ, ਹੁਣ ਅਸੀਂ ਤੇਰੇ ਕੋਲੇ ਬੈਠੇ ਆ, ਸਾਡੇ ਮੂੰਹ ਤੇ ਕਹਿ ਦੇ ਵੀ ਜੇ।
ਉਹ ਭੈਣੇ ਅਸੀਂ ਕੁਛ ਨਹੀਂ ਕਰਿਆ, ਕਰਿਆ ਸਾਰਾ ਕੁਛ ਬਾਪੂ ਨੇ, ਸਾਡੇ ਨਾਲ ਤਾਂ ਤੂੰ ਐਵੇਂ ਹੀ ਗੁੱਸਾ ਕਰੀ ਜਾਂਦੀ ਐ।
ਭਾਬੀ ਇਹ ਗੱਲ ਮੇਰੀ ਤੇ ਬਾਈ ਦੀ ਆ, ਤੂੰ ਸਾਡੇ ਭੈਣ ਭਾਈਆਂ ਦੇ ਵਿੱਚ ਨਾ ਆ, ਤੈਨੂੰ ਮੈਂ ਦੱਸਾਂ। ਤੂੰ ਤਾਂ ਪਹਿਲਾਂ ਹੀ ਆਪਦੇ ਪਿੱਛੇ ਲਾ ਰੱਖਿਆ, ਉਹ ਤਾਂ ਝੁੱਡੂ ਹੈਗਾ, ਉਹ ਤਾਂ ਕੁਛ ਬੋਲਦਾ ਹੀ ਨਹੀਂ, ਉਹਨੂੰ ਨਾ ਤੂੰ ਬੋਲਣ ਦਿੰਨੀ ਹੈਗੀ।
ਉਹ ਭੈਣੇ ਤੂੰ ਬਾਹਲੀ ਗੱਲ ਨਾ ਵਧਾ, ਚੱਲ ਜੇ ਤੂੰ ਸਾਡੇ ਨਾਲ ਨਹੀਂ ਵਰਤਣਾ ਨਾ ਵਰਤ, ਤੂੰ ਆਹ ਸਮਾਨ ਰੱਖ ਲੈ, ਚੱਲ ਕੋਈ ਗੱਲ ਨਹੀਂ, ਨਾ ਅਸੀਂ ਆਇਆ ਕਰਾਂਗੇ ਅੱਗੇ ਤੋਂ। ਚੱਲ ਚੱਲੀਏ ਘਰੇ।
ਮੈਨੂੰ ਨਹੀਂ ਇਹ ਸਮਾਨ ਦੀ ਲੋੜ ਹੈਗੀ, ਆਪਦਾ ਚੱਕੋ ਸਾਰਾ ਕੁਛ ਲੈ ਜਾਓ, ਮੈਨੂੰ ਨਹੀਂ ਲੋੜ ਹੈਗੀ।
ਕੁੜੇ ਕੋਈ ਨੀ ਪੁੱਤ ਅੰਦਰ ਧਰਿਆ।
ਮੈਂ ਤੁਹਾਡੇ ਸਮਾਨ ਤੇ ਨਹੀਂ। ਮਾਂ ਤੂੰ ਬੱਸ ਕਰਿਆ ਕਰ, ਫੜਾ ਦੇ ਇਹਨਾਂ ਨੂੰ,
ਉਹ ਭੈਣੇ
ਕੁੜੇ ਪੁੱਤ
ਮੈਨੂੰ ਫੜਾਈ ਜਾਨੀ ਆ।
ਸਮਾਨ ਨਾਲ ਕੀ ਗੁੱਸਾ, ਕੋਈ ਗੱਲ ਨਹੀਂ, ਤੂੰ ਸਮਾਨ ਰੱਖ ਲੈ, ਜੇ ਤੈਨੂੰ ਅਸੀਂ ਨਹੀਂ ਚੰਗੇ ਲੱਗਦੇ ਅਸੀਂ ਵਗ ਜਾਂਦੇ, ਚੱਲ ਚੱਲੀਏ ਘਰੇ।
ਐਂ ਫੜਾਉਂਦੇ ਸੋਹਣੇ ਨੀ ਲੱਗਦੇ। ਲੈ
ਲੈ, ਨਹੀਂ ਜਿਨ੍ਹਾਂ ਦੇ ਆਉਂਦੇ ਨਹੀਂ ਉਹਨਾਂ ਦੇ ਕਿਹੜਾ ਸਰਦਾ ਨਹੀਂ ਹੈਗਾ।
ਕੋਈ ਨਾ ਮਾਸੀ, ਚੰਗਾ ਮਾਸੀ ਤਕੜੀ।
ਚੰਗਾ ਪੁੱਤ।
ਚੱਲ ਕੋਈ ਨਾ ਭੈਣੇ, ਜਦੋਂ ਤੇਰਾ ਗੁੱਸਾ ਠੰਡਾ ਹੋ ਗਿਆ ਤਾਂ ਆ ਜੀ।
ਲੈ ਦੱਸ ਹੈਂ, ਮੇਰੇ ਤਾਂ ਇੱਕ ਰਿਸ਼ਤੇਦਾਰੀ ਸੀ ਕੁੜੇ ਵਰਤਣ ਵਾਲੀ।
ਕੋਈ ਨਾ, ਆ ਜਾਊਂਗੀ ਜਦੋਂ ਮੇਰਾ ਦਿਲ ਕਰੂਗਾ।
ਤੁਸੀਂ ਕਾਹਨੂੰ ਕੁੜੇ ਪੁੱਤ, ਆਪਣੇ ਤਾਂ ਇੱਕ ਰਿਸ਼ਤੇਦਾਰੀ ਸੀ ਵਰਤਣ ਵਾਲੀ, ਕਾਹਨੂੰ ਰੁੱਖੀ ਹੋਈ ਜਾਂਦੀ ਆ?
ਆ ਜਾਂਦੇ ਨੇ ਮੂੰਹ ਚੱਕ।
ਪੇਕਿਆਂ ਬਿਨਾਂ ਸਰਦਾ ਨਹੀਂ ਹੁੰਦਾ, ਕੱਲ ਨੂੰ ਘਬਰਾਹਟ ਪਈ ਜਾਣਗੇ, ਬਲੱਡ ਵਧੀ ਜਾਊਗਾ।
ਮਾਂ, ਸਭ ਦਾ ਸਰ ਜਾਂਦਾ ਹੁੰਦਾ, ਜਿਹਦੇ ਕੋਈ ਹੁੰਦਾ ਨਹੀਂ ਉਹਦਾ ਕਿਤੇ ਸਰਦਾ ਨਹੀਂ ਹੁੰਦਾ ਹੈਗਾ। ਤੂੰ ਤਾਂ ਉਹੀ 13ਵੀਂ ਸਦੀ ਵਾਲੀਆਂ ਹੀ ਗੱਲਾਂ ਚੱਕੀ ਫਿਰਦੀ ਆਂਗੀ।
ਕੁੜੇ 13ਵੀਂ ਸਦੀ ਵਾਲੀਆਂ ਕਿਉਂ ਚੱਕੀ ਜਾਂਦੀ ਆ ਪੁੱਤ? ਆਪਦੇ ਪੇਕਿਆਂ ਬਿਨਾਂ ਧੀ ਤਾਂ ਸਿਵਿਆਂ 'ਚ ਪਈ ਵੀ ਡੀਕਦੀ ਆ ਪੇਕਿਆਂ ਨੂੰ। ਤੂੰ ਐਡਾ ਕਿਉਂ ਹਰਖ ਗਈ ਇਹਨਾਂ ਕੋਲ ਫਿਰ? ਜਾਂ ਤੂੰ ਮੈਨੂੰ ਕੋਈ ਗੱਲ ਦੱਸ, ਤੈਨੂੰ ਐਡੀ ਚੁਗਵੀਂ ਇਹਨਾਂ ਨੇ ਕੀ ਕਹਿਤਾ?
ਬਸ ਮਾਂ, ਜਾਂ ਮੈਂ ਜਾਣਦੀ ਆ ਜਾਂ ਉਹ ਉੱਪਰ ਵਾਲਾ ਜਾਣਦਾਗਾ, ਤੈਨੂੰ ਮੈਂ ਕੀ ਦੱਸਾਂ? ਕੱਲ ਨੂੰ ਤੂੰ ਮੈਨੂੰ ਮਿਹਣੇ ਦੇਵੇਂਗੀ, ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ ਇਹਨਾਂ ਨੇ।
ਲੈ ਫਿਰ ਸਾਥੋਂ ਚੋਰੀਆਂ ਰੱਖ ਲੇਗੀ?
ਚੱਲ ਕੋਈ ਨਾ, ਜਦੋਂ ਟਾਈਮ ਆਊ ਦੱਸ ਦੂੰ।
ਲਾ ਸਮਾਨ ਅੰਦਰ ਧਰ ਦੇ। ਕੁੜੇ ਪੁੱਤ ਕਹਿੰਦਾ ਨਾ ਮੈਂ ਦੇਸੀ ਘਿਓ ਦੇ ਲਿਆਇਆ ਬਣਾ ਕੇ ਪਿੰਨੀਆਂ, ਤੇ ਕੋਈ ਨਹੀਂ ਚੱਲ ਖਾ ਲਾਂਗੇ।
ਮਾਂ, ਮੇਰੀ ਗੱਲ ਸੁਣ ਲੈ, ਆ ਜਿਹੜਾ ਸਮਾਨ ਆ ਨਾ ਤੂੰ ਖਾ ਲਈ, ਤੈਨੂੰ ਹੀ ਸਵਾਦ ਲਾ ਲਾ ਖਾ ਲਈ ਇਹਨਾਂ ਨੂੰ ਪਿੰਨੀਆਂ ਨੂੰ, ਤੈਨੂੰ ਹੀ ਚੰਗਾ ਲੱਗਦਾਗਾ। ਮੈਨੂੰ ਤਾਂ ਕੋਈ ਚੰਗਾ ਨਹੀਂ ਤਾਂ ਮੇਰੇ ਤਾਂ ਰੋਟੀ ਦਾ ਟੁੱਕ ਸੁੱਟਿਆ ਪਿਆਗਾ ਜਦੋਂ ਮੈਂ ਇਹਨਾਂ ਨੂੰ ਦੇਖ ਲਿਆ।
ਲੈ ਦੱਸ ਕੁੜੇ ਪੁੱਤ, ਹੁਣ ਸਿੱਟਿਆ ਤਾਂ ਨਹੀਂ ਜਾਂਦਾ, ਖਾਵਾਂਗੇ ਤਾਂ ਹੈਗੀ। ਚੱਲ ਧਰ ਗਏ ਵਿਚਾਰੇ, ਹੁਣ ਜਵਾਕ ਸੀਗੇ, ਕਿਆ ਨੂੰ ਇੰਨਾ ਉਡ ਉਡ ਪੈਂਦੀ ਐ।
ਤੈਨੂੰ ਤਾਂ ਮੈਂ ਉਦੋਂ ਕਹੀ ਗਈ ਆਂ ਵੀ ਭਾਈ ਉਹਨਾਂ ਨੂੰ ਚੁਕਾ ਦੇ, ਚੁਕਾ ਦੇ, ਚੁਕਾ ਦੇ। ਉਹਨਾਂ ਦਾ ਤੂੰ ਵੀ ਮਾੜਾ ਮੋਟਾ ਮਿਣ ਮਿਣ ਕਰੀ ਗਈ ਆਂ ਵੀ ਤੂੰ ਉਹਨਾਂ ਨੂੰ ਮੋੜ ਕੇ ਪਰੇ ਕਰ, ਉਹਨਾਂ ਨੂੰ ਵੀ ਪਤਾ ਲੱਗੇ ਵੀ ਜਿਹੜੇ ਪੈਰੀਂ ਆਇਆ ਸਾਡੇ ਉਸੇ ਪੈਰੀਂ ਮੋੜਿਆ ਸਾਨੂੰ।
ਪੁੱਤ ਮੇਰੀ ਗੱਲ ਸੁਣ, ਤੇਰਾ ਤਾਂ ਗੁੱਸਾ ਸੀ, ਮੇਰੀ ਜਾ ਕੇ ਦੱਸ ਕਰੀ ਗੱਲ ਬਣਾਉਣਗੇ ਵੀ ਬੁੜੀ ਨੇ ਝੋਲਾ ਮੋੜਤਾ, ਐਡੀ ਹਕਾਰੀ ਹੋਈ ਬੁੜੀ। ਤੇ ਪੁੱਤ ਸਾਬੀ ਧੀਆਂ ਵਾਲੇ ਐ, ਝੋਲੇ ਮੁੜਦੇ ਨਹੀਂ ਹੁੰਦੇ, ਕੋਈ ਨਹੀਂ।
ਮਾਂ, ਬਥੇਰੇ ਮੁੜ ਜਾਂਦੇ ਨੇ ਜੇ ਬੰਦਾ ਮੋੜਨ ਤੇ ਆਵੇ।
ਤੂੰ ਤਾਂ ਨਾ ਬਸ ਮੇਰੇ ਤੇ ਵੀ ਹਰਖ ਢਾਲੀ ਜਾਨੀ ਐ ਵੀ ਤੂੰ ਅੱਧੇ ਦੀ ਦੱਸ ਦੇ ਮੈਨੂੰ ਤੁਹਾਡੇ ਘਰੇ ਕੀ ਕਹਾਣੀ ਐ। ਲੈ ਖਬਰਾਂ ਕਿੱਡੀ ਕੁ ਗੱਲ ਐ ਕਿ ਜਾਂ ਮੈਂ ਜਾਣਦੀ ਐ ਜਾਂ ਉਤਲਾ ਜਾਣਦਾ, ਰੱਬ ਜਾਣਦਾ। ਲੈ ਦੱਸ ਹੈਂ ਵੀ ਮੈਨੂੰ ਆਹ ਗੱਲਾਂ ਦਾ ਕੀ ਪਤਾ। ਮੇਰੇ ਤਾਂ ਹੁਣ ਇੱਕ ਰਿਸ਼ਤੇਦਾਰੀ ਸੀ, ਲੈ ਇੱਕ ਜਵਾਕ ਸੀ, ਉਹਨਾਂ ਨੂੰ ਤੂੰ ਵੜ ਵੜ ਪਈ ਜਾਂਦੀ ਐ। ਦੱਸ ਹੋਰ ਵਰਤੇਂਗੀ ਕਿਹਦੇ ਨਾਲ? ਮੇਰੇ ਤਾਂ ਭਰਾ ਹੁਣ ਤੱਕ ਆਉਂਦੇ ਰਹੇ ਆ, ਬੁੜੇ ਹੋ ਗਏ ਸੀ ਜਮਾਂ। ਹੂੰ ਲੈ ਦੱਸ ਵੀ ਕਿਹਦੇ ਨਾਲ ਵਰਤੋਂਗੇ ਤੁਸੀਂ?
ਮੈਂ ਨਾਲ ਕਹਿਣਾ ਹੁੰਦਾ ਵੀ ਨਹੀਂ ਗੱਲ ਬਣਦੀ ਹੁੰਦੀ, ਹਟੀ ਨਹੀਂ ਜਿੰਨਾ ਬੇਇੱਜ਼ਤੀ ਨਹੀਂ ਕਰਾ ਕੇ ਹਟੀ।
ਇਹ ਚ ਕਾਹਦੀ ਬੇਇੱਜ਼ਤੀ ਹੋਈ ਜੀ ਆ?
ਬੇਇੱਜ਼ਤੀ ਹੈ, ਕਿਵੇਂ ਚਵਰ ਚਵਰ ਬੋਲਦੀ। ਮੈਨੂੰ ਹੁਣ ਆਪਣੀ ਕੁੜੀ ਦਾ ਪਤਾ ਨਹੀਂ ਐਵੇਂ ਬਾਪੂ ਨੂੰ ਸਾਰੇ ਆਪਣੀ ਕੁੜੀ ਦੇ ਬਾਰੇ ਸਾਰਾ ਪਤਾ, ਤਾਂ ਹੀ ਨਹੀਂ ਉਹ ਕਹਿੰਦਾ ਹੁੰਦਾ। ਨਹੀਂ ਉਹਨੂੰ ਕਿਹੜਾ ਦੀਂਦਾ ਨਹੀਂ ਸੀ ਵੀ ਤੁਸੀਂ ਸਮਾਨ ਦਿਓ। ਉੱਤੋਂ ਦੀ ਹੋ ਚੱਲਦੀ ਹੈ ਤੂੰ ਕੰਡਿਆਂ ਤੇ ਧਾਰਾਂ ਖੇਡਦੀ ਹੈ ਕੰਡਿਆਂ ਉੱਤੋਂ ਦੀ।
ਮੇਰੀ ਗੱਲ ਸੁਣੋ ਜੀ, ਚੱਲ ਕੋਈ ਨਾ, ਆਪ
ਕੀ ਚੱਲ ਕੋਈ ਨਾ ਕੋਈ ਨਾ ਲਾ ਰੱਖੀ ਹੈ।
ਚਾਰ ਦਿਨਾਂ ਨੂੰ ਨਾ ਆਪਾਂ ਨੂੰ ਕੁੜੀ ਨੇ ਆਖਣਾ ਵੀ ਮੇਰੇ ਕੋਲੇ ਤਿੱਥ ਤਿਉਹਾਰ ਤੇ ਪਹੁੰਚੇ ਨਹੀਂ, ਆਪਣਾ ਉਹਦੇ ਕੋਲੇ ਜਾਣ ਦਾ ਫਰਜ਼ ਸੀ। ਜੇ ਚੱਲ ਨਹੀਂ ਬੋਲੀ ਉਹ ਆਪਣੇ ਨਾਲ, ਭਾਈ ਉਹਦੀ ਮਾੜੀ ਗੱਲ।
ਉਹ ਜੇ ਬੋਲਦੀ ਨਾ ਨਾ ਬੋਲਦੀ, ਜਿਹੜੀ ਆ ਬੇਇੱਜ਼ਤੀ ਕਰਦੀ ਇਹ ਤੋਂ ਥੋੜਾ ਕੋਈ ਕੰਮ, ਉਹਦੀ ਸੱਸ ਕੀ ਸੋਚਦੀ ਹੋਊਗੀ? ਠੀਕ ਹੈ, ਤੇ ਬਾਕੀ ਏਡੀ ਕੋਈ ਗੱਲ ਨਹੀਂ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਕਰਿਆ ਬਾਪੂ ਨੇ ਸਾਰਾ ਕੁਝ, ਵੀ ਦੱਸ ਇਹ ਚ ਗੁੱਸੇ ਵਾਲੀ ਕੀ ਗੱਲ ਹੈ?
ਚਲ ਕੋਈ ਨਾ ਜੀ, ਤੁਸੀਂ ਠੰਡੇ ਹੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਐਵੇਂ ਨਾ ਤੁਸੀਂ ਐਵੇਂ।
ਚਾਹ ਬਣਾ ਕੇ ਲਿਆਉਣੀ, ਮੈਨੂੰ ਐ ਦੱਸ ਦੇ, ਠੀਕ ਹੈ ਨਾ? ਇੰਨੇ ਮਹਿੰਗਾ ਮੈਂ ਖੋਆ ਲੈ ਕੇ ਪਿੰਨੀਆਂ ਬਣਵਾ ਕੇ ਲਿਆ ਸੀ, ਇੰਨਾ ਸਮਾਨ ਲੈ ਕੇ ਗਏ, 1000 ਰੁਪਇਆ 1500 ਦਾ ਸਮਾਨ ਲੈ ਕੇ ਗਏ ਸੀ। ਅੱਜ ਤੂੰ ਕਹਿੰਦੀ ਸੂਟ ਸੂਟ ਦੇ, ਮੈਂ ਕਿਹਾ ਚੱਲ ਤੂੰ ਰੁਪਈਏ ਦੇ ਆਉਂਦੇ, ਆਪਾਂ ਦੇਖ ਹੀ ਆਉਂਦੇ ਕੁਛ ਚੰਗੀਆਂ ਵਧੀਆ ਖੋਆ, ਵਧੀਆ ਖੋਆ ਸੀ ਰੇਣ ਨਾਲ 600 650 ਰੁਪਈਏ ਨੂੰ ਖੋਆ ਦਿੱਤਾ ਸੀ, ਜਿਹੜੇ ਮੈਂ ਪਿੰਨੀਆਂ ਬਣਵਾ ਕੇ ਲੈ ਕੇ ਗਿਆ ਸੀ। ਉਹਦਾ ਇਹ ਨਹੀਂ ਪਤਾ ਚੱਕ ਕੇ ਰੂੜੀ ਤੇ ਸੁੱਟਦੇ ਹੋ। ਇਹ ਤੂੰ ਤਾਂ ਚੱਕ ਲਿਆ, ਤੂੰ ਹੀ ਚੱਕ ਲਿਆ ਜੋ ਮੋੜ ਨੂੰ ਮੋੜ ਕਰੀ ਜਾਂਦੀ ਸੀ। ਇਹ ਤੂੰ ਘਰੇ ਨਾ ਚਾਹ ਨਾ ਖਾ ਤਾਂ ਲੈਂਦੇ, ਹੁਣ ਉਹ ਖੋਆ ਵੀ ਜਾਊ ਰੂੜੀ ਤੇ, ਮੈਨੂੰ ਪਤਾ ਹੀ ਹੈ ਸਾਡੀ ਕੁੜੀ ਦਾ।
ਮੇਰੀ ਗੱਲ ਸੁਣੋ ਜੀ, ਤੁਸੀਂ ਖੋਆ ਖੋਆ ਕਰੀ ਜਾਂਦੇ ਹੋ। ਚਲ ਨਾ ਆਪਣੀ ਕੁੜੀ ਖਾਊਗੀ, ਉਹਦੀ ਸੱਸ ਖਾ ਲੂਗੀ। ਸੱਸ ਨੇ ਤਾਂ ਵੇਖ ਕੁਛ ਨਹੀਂ ਕਿਹਾ, ਕੋਈ ਮਾੜੀ ਗੱਲ ਨਹੀਂ ਉਹਨੇ ਕੋਈ ਕਹੀ, ਕੱਲੀ ਕੁੜੀ ਬੋਲੀ ਗਈ ਹੈ। ਉਹ ਤਾਂ ਹਜੇ ਸਮਾਂ ਦੀ ਰੋਕੀ ਗਈ ਹੈ ਵੀ ਵੇਖ ਕਰਨਾ ਪੁੱਤ, ਐ ਨਹੀਂ ਬੋਲਦੇ ਹੁੰਦੇ।
ਉਹ ਮਾਸੀ ਤਾਂ ਚੰਗੀ ਆ ਹੁਣ, ਚਲ ਅਗਰ ਆਪਣੀ ਕੁੜੀ ਭੈੜੀ ਆ, ਹੁਣ ਦੱਸ ਕੀ ਕਰੀਏ। ਚੱਲ ਛੱਡ ਪਰਾਂ ਯਾਰ ਸਾਰਾ ਕੁਝ।
ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਮੈਂ ਤਾਂ ਬਸ ਪਿਆਤੀ ਚਾਹ, ਪਹਿਲਾਂ ਕੁੜੀ ਨੇ ਪਿਆਤੀ ਜਿਹੇ ਜੀ ਉਹੀ ਜਿਹੀ ਤੂੰ ਪਿਆ ਦੇਂਗੀ। ਮੈਂ ਤਾਂ ਚਾਰ ਜਿਹੜੇ ਗੰਢੇ ਰਹਿੰਦੇ ਆ ਉਹ ਲਾਉਣਾ ਖੇਤ ਜਾ ਕੇ, ਜਿਹੜਾ ਕੰਮ ਵੀ ਛੜਾਇਆ, ਨਾਲੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਣੀ।
ਚਲ ਕੋਈ ਨਾ ਜੀ, ਇਹਨੂੰ ਵੀ ਗੁੱਸਾ ਹੋਣਾ ਹੀ ਹੈ। ਮੈਨੂੰ ਤਾਂ ਐ ਸੀ ਵੀ ਮਾਂ ਨੇ ਮੈਨੂੰ ਚੰਗੀ ਰਾਏ ਦਿੱਤੀ ਹੈ ਵੀ ਭੈਣ ਚੱਜ ਨਾਲ ਬੋਲੀ ਸੀ, ਆਹ ਪਤਾ ਹੀ ਨਹੀਂ ਸੀ ਵੀ ਆਹ ਗੱਲ ਹੋ ਜੂਗੀ। ਚੱਲ ਮਣਾ ਘਰ ਆਪਦੇ ਧੰਦੇ ਜਿਹੜੇ ਛੱਡ ਕੇ ਗਏ ਸੀ।
ਅੰਦਰ ਹੀ ਬੁੜਬੁੜ ਕਰੀ ਜਾਂਦੇ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਗੱਲ, ਇੱਧਰੋਂ ਆ ਕੇ ਇੱਧਰ ਹੀ ਵੜ ਗਈ। ਉਹ ਉਰੇ ਆਓ, ਕੀ ਗੱਲ ਆ?
ਉਹ ਯਾਰ ਬਾਪੂ ਬੁੜਬੁੜ ਕਰੀ ਜਾਂਦਾ, ਮੈਨੂੰ ਜਾਣ ਦੇ।
ਹਜੇ ਬਾਪੂ ਨੂੰ ਦੱਸਦੇ, ਬਾਪੂ ਬੁੜਬੁੜ ਕਰੀ ਜਾਂਦਾ।
ਓਏ ਹਾਂ ਬਾਪੂ।
ਉਹ ਮਾੜਾ ਮਾੜਾ ਦੱਸਦਾ ਜਾ ਵੀ ਕਿੱਧਰ ਜਾਣਾ, ਕਿੱਧਰ ਨਿਕਲਿਓ, ਕੋਈ ਕਾਨੂੰਨ ਦਾ ਹੋਵੇ ਗੱਲ ਆ ਵੀ ਆਹ ਗੱਲ ਆ।
ਉਹ ਬਾਪੂ ਰੌਲਾ ਕਿਉਂ ਪਾਉਣਾ ਹੁੰਦਾ, ਪਹਿਲਾਂ ਗੱਲ ਵੀ ਸੁਣ ਲਿਆ ਕਰ। ਹੁਣ ਤੈਨੂੰ ਦੱਸ ਕੇ ਜਾਵਾਂਗੇ, ਕੋਈ ਗੱਲ ਤਾਂ ਹੁੰਦੀ ਆ ਗੱਲ ਕਰਨ, ਮਾੜੀ ਕਾਹਲੀ ਸੀ ਤਾਂ ਅੱਜ ਬਾਗ।
ਕਾਲੀ ਕਾਲੀ ਸੀ, ਤੂੰ ਚੁੱਪ ਕਰਕੇ ਤੁਰ ਕੇ ਫੋਨ ਕਰ ਘਰੇ ਆਏ ਕਿ ਅਸੀਂ ਜਾਣਾ ਵੀ ਅਸੀਂ ਆਹ ਕੰਮ ਜਾਣਾ, ਮੇਰੇ ਆਏ ਤੋਂ ਅਗਲੇ ਦਿਨ ਫਿਰ ਕਿਦੋਂ ਸੀ।
ਉਹ ਬਾਪੂ ਤੇਰੇ ਆਏ ਤੇ ਤਾਂ ਕੋਈ ਨਾ ਵਗ ਜਾਂਦੇ ਸੀ, ਮੈਨੂੰ ਐਂ ਉਹ ਤੂੰ ਹਟਾਉਂਦਾ ਤਾਂ ਹੈ ਨਹੀਂ ਸੀ, ਗੱਲ ਤਾਂ ਸੁਣ ਲਿਆ ਕਰ।
ਫਿਰ ਮੈਂ ਹਟਾਉਂਦਾ ਸੀ।
ਮੈਨੂੰ ਐ ਸੀ ਵੀ ਚੱਲ ਮੈਂ ਤੇਰਾ ਵਗ ਗਿਆ ਵੀ ਚਲੋ ਆ ਕੇ ਨੀਰਾ ਚਾਰਾ ਪਾਉਣਾ ਹੋਊਗਾ, ਟਾਈਮ ਹੋ ਜਾਂਦਾ ਤੈਨੂੰ ਪਤਾ ਮਾਲ ਪਸ਼ੂ ਦਾ, ਇੱਕ ਦਿਨ ਮਾੜੇ ਮਾੜੇ ਆ। ਉਹਦਾ ਅਸੀਂ ਤਾਂ ਹੋਰ ਤਾਂ ਕਿੱਥੇ ਜਾਣਾ ਸੀ, ਅਸੀਂ ਤਾਂ ਉਹ ਕੁੜੀ ਕੋਲੇ ਵਗ ਗਏ ਸੀ। ਉਹ ਹੁਣ ਤੈਨੂੰ ਪਤਾ ਪਿੰਡ 'ਚ ਗੱਲਾਂ ਹੋਣ ਲੱਗ ਗਈਆਂ, ਇੱਥੋਂ ਆ ਕੇ ਮੁੜ ਜਾਂਦੀ ਹੈ ਦੋ ਤਿੰਨ ਵਾਰੀ ਉਹ। ਤੇ ਮੈਨੂੰ
ਤੇ ਫਿਰ ਆਪਾਂ ਕੁੜੀ ਹੋਰ ਤਾਂ ਨੀ ਬੋਲੀ?
ਹੋਰ ਤਾਂ ਕੁਝ ਨਹੀਂ ਬੋਲੀ ਕੁੜੀ। ਮੈਨੂੰ ਐ ਸੀ ਚੱਲ ਮੈਂ ਤਿੱਥ ਤਿਉਹਾਰ ਨਾਲ ਤਾਂ ਲੋਹੜੀ ਦੇ ਆਉਂਗਾ, ਠੀਕ ਹੈ, ਵੀ ਐਵੇਂ ਨਾ ਤਾਂ ਲੋਕਾਂ ਤੋਂ ਗੱਲਾਂ ਬਣਾਈਆਂ ਨੇ, ਜਿਹੜੀਆਂ ਗੱਲਾਂ ਹੋਣੀਆਂ ਸੀ। ਚੱਲ ਜ਼ਮੀਨ ਜਾਇਦਾਦ ਤਾਂ ਹੁਣ ਤੂੰ ਆਪਦੀ ਮਰਜ਼ੀ ਨਾਲ ਕਰਾਈ ਹੈ, ਠੀਕ ਹੈ, ਗੁੱਸੇ ਤਾਂ ਮੇਰੇ ਤੇ ਤਾਂ ਉਹੀ ਹੋਈ ਫਿਰਦੀ ਹੈ ਉਹ। ਹੁਣ ਚੱਲ ਤੇਰੀ ਕੋਈ ਸੌ ਗੱਲਬਾਤ ਹੁੰਦੀ ਹੈ ਆਪਣੀ ਆਪ ਦੀ ਘਰੇ, ਵੀ ਐਵੇਂ ਲੋਕਾਂ ਤੋਂ ਗੱਲਾਂ ਤਾਂ ਨਹੀਂ ਬਣਵਾਉਣੀਆਂ।
ਚੱਲ
ਉਹ ਤਾਂ ਮੈਂ ਆਖਿਆ ਸੀ, ਮੈਂ ਕਿਹਾ ਚਲੋ ਉਹਦਾ ਦੇਖ ਆਊਂਗਾ ਵੀ ਉਹਦੇ ਸੱਸ ਦਾ ਕਿਵੇਂ ਆ ਮੂੰਹ ਸਿਰ ਤੇ ਜਾਂ ਪ੍ਰਾਹੁਣਾ ਦਾ ਨੀ ਕੁਛ ਕਹਿੰਦਾ, ਵੀ ਕਦੇ ਉਹਦੇ ਮਗਰ ਨਾ ਲੱਗੀ ਪਈ ਹੋਵੇ ਆਪਣੀ ਕੁੜੀ।
ਉਹ ਯਾਰ ਉਹ ਗੱਲ ਤਾਂ ਨੀ ਮੈਂ ਤੈਨੂੰ ਕਹਿੰਦਾ ਕੋਈ ਮਾੜੀ ਗੱਲ ਸੀ, ਪਰ ਇਹੀ ਗੱਲ ਮੈਨੂੰ ਦੱਸ ਕੇ ਵਗ ਜਾ, ਮੈਂ ਕਿਹੜਾ ਹਟਾਉਂਦਾ ਸੀ ਆਪਣੀ, ਕਿਹੜਾ ਉਹਦੇ ਨਾਲ ਕੋਈ ਬਹਿਸ ਸੀ ਜਾਂ ਆਪਣਾ ਉਹਦੀ ਗੱਲ ਉਹਨੇ ਮੂੰਹ ਮੋਟਾ ਕਰ ਲਿਆ ਸੀਗਾ, ਕਰ ਲਿਆ। ਆਪਾਂ ਉਹਨੂੰ ਸਮਝਾਉਂਦੇ ਅਕਲ 'ਚ ਗੱਲ, ਮੈਂ ਤੁਹਾਨੂੰ ਕਹਿੰਦਾ ਵੀ ਐਂ ਕਿਉਂ ਐਂ ਕਰਿਓ, ਵੀ ਤੁਹਾਡੇ ਕੰਨ 'ਚ ਮੈਂ ਕੋਈ ਪਾ ਕੇ ਤੋਰਦਾ, ਜੇ ਮੈਨੂੰ ਇਹ ਗੱਲ ਦੱਸ ਕੇ ਬਾਅਦ ਮੈਂ ਤੁਹਾਨੂੰ ਜਾਂਦੇ ਨੂੰ ਹਟਾਉਂਦਾ ਨਹੀਂ ਸੀ, ਤੁਹਾਡੇ ਮਨ 'ਚ ਇਹ ਵੱਜੀ ਹੋਊ ਖਬਰੇ ਚੁੱਪ ਕਰਕੇ ਤੁਰ ਜੀ, ਹਟਾ ਨਾ ਦੇਵੇ, ਮੈਂ ਹਟਾਉਂਦਾ ਥੋੜਾ ਜਿਹਾ।
ਉਹ ਮੈਂ ਕਿਹਾ ਤੂੰ ਐ ਗੁੱਸਾ ਮੰਨੀ ਬੈਠਾ ਵੀ ਚੱਲ ਜੇ ਨਹੀਂ ਆਕੜ ਕਰਦੀ ਵੀ ਕਾਹਦੀ ਆਕੜ ਆ ਇਹ, ਵੀ ਇਹ ਕਾਹਦੀ ਆਕੜ ਆ, ਵੀ ਉਹਨੂੰ ਕਿਹੜਾ ਘਰ ਨਹੀਂ ਦਿੰਦਾ।
ਉਹ ਯਾਰ ਮਾਂ ਪਿਓ ਦੀ ਆਕੜ ਨਹੀਂ ਹੁੰਦੀ ਹੁੰਦੀ ਬਿਲਿਆ, ਕੁੜੀਆਂ ਕਰੀ ਜਾਂਦੀਆਂ, ਜਵਾਕ ਕਰੀ ਜਾਂਦੇ, ਮਾਂ ਪਿਓ ਦੀ ਆਕੜ ਕਾਹਦੀ ਹੁੰਦੀ ਹੈ?
ਹੂੰ।
ਆਪਾਂ ਥੋੜਾ ਆਕੜ ਕਰਦੇ, ਆਪਾਂ ਤਾਂ ਉਹ ਕਰਦੇ।
ਨਹੀਂ ਮੈਂ ਤੂੰ ਤਾਂ ਨਹੀਂ ਕਰਦਾ, ਮੈਂ ਕਿਹਾ ਤੂੰ ਗੁੱਸੇ ਨਾਲ ਕੁੜੀ ਨਾਲ ਜੋ ਮੁੜ ਕੇ ਦੋ ਤਿੰਨ ਵਾਰੀ ਮੁੜ ਗਈ।
ਉਹ ਚੱਲ ਆਈ ਨਹੀਂ, ਫਿਰ ਗੁੱਸਾ ਤਾਂ ਆਉਣਾ, ਪਰ ਮਾਂ ਪਿਓ ਦੀ ਨਹੀਂ ਚੱਲਦੀ ਹੁੰਦੀ ਤੇ
ਹਾਂ। ਮੈਨੂੰ ਇਹ ਹਰਪ੍ਰੀਤ ਕਹਿਣ ਲੱਗ ਗਈ, ਕਹਿੰਦੀ ਵੀ ਚੱਲ ਬਾਪੂ ਨੇ ਆਪਾਂ ਨੂੰ ਜਾਣ ਨਹੀਂ ਦੇਣਾ, ਵੀ ਚੱਲ ਆਪਾਂ ਕਿਹਨਾਂ ਜਾ ਆਉਂਦੇ ਆ।
ਉਹ ਫਿਰ ਇਹ ਜਵਾਕਾਂ ਨੂੰ ਤਾਂ ਐਂ ਲੱਗਦਾ ਖਮਨੀ ਵੀ ਬਾਪੂ ਨਾਲ ਮੈਂ ਥੋੜਾ ਕਾਮਲ ਮਾਰਦਾ, ਐਡਾ ਮੈਂ ਨਿਆਣਾ ਥੋੜਾ ਸੀ।
ਹੂੰ ਹੂੰ।
ਆਖਰ ਨੂੰ ਚੱਲ ਤੁਸੀਂ ਜਾਂਦੇ, ਮੈਨੂੰ ਵੀ ਐਂ ਰਹਿੰਦਾ ਵੀ ਇਹਨਾਂ ਨੂੰ ਚੱਲ ਆਪਾਂ ਨੂੰ ਤਾਂ ਹੈਗਾ ਸੀ ਆਪਦੀ ਵੀ ਚੱਲ ਇਹਨਾਂ ਨੂੰ ਪਿਆਰ ਜਾਗਿਆ ਧੀ ਪੁੱਤ ਦਾ ਆਪਣੇ ਦਾ, ਵੀ ਚੱਲ ਤੈਨੂੰ ਬਾਗੇ ਇਹ। ਮੈਨੂੰ ਸੋ ਇਸ ਗੱਲ ਦਾ ਹੌਸਲੇ ਹੁੰਦਾ, ਪਰ ਗੱਲ ਕਰ ਮਾੜਾ ਜਿਹਾ ਦਿਮਾਗ ਲਾ ਲੱਗਦਾ
ਉਹ ਮੈਂ ਵੀ ਐਂ ਵਗ ਗਿਆ ਫਿਰ ਬਾਪੂ, ਮੈਂ ਕਿਹਾ ਚੱਲ ਰਿਸ਼ਤੇਦਾਰੀ ਵਰਤਦੀ ਵਰਤਦੀ ਰਹਿ ਜਾਂਦੀ ਹੁੰਦੀ ਆ, ਵੀ ਜੇ ਤੱਤ ਤਿਉਹਾਰ ਤੇ ਵਗ ਜਾਂਗੇ ਮਾੜਾ ਮੋਟਾ ਗੁੱਸਾ ਜਿਹਾ ਠੰਡਾ ਹੋ ਜਾਂਦਾ, ਨਹੀਂ ਤੁਹਾਨੂੰ ਪਤਾ ਗੁੱਸਾ ਗੱਲਾਂ ਵਧੀ ਜਾਂਦਾ ਰਹਿੰਦਾ।
ਉਹ ਇਹ ਸਕੀਰੀਆਂ ਦਾ ਬਰਤਨ ਦੀਆਂ ਹੁੰਦੀਆਂ, ਉਹਦਾ ਨਿਆਣੀ ਸੀਗੀ, ਚੱਲ ਨਿਆਣਾ ਕੰਮ ਕਰ ਗਈ, ਸਿਆਣੀ ਇਹ ਬੱਚੀ ਜਿਹੜੀ ਨੇ ਤੈਨੂੰ ਸਮਝਾਤਾ ਵੀ ਆਪਾਂ ਕਰ ਲਈਏ, ਤੁਹਾਡਾ ਤਾਂ ਫਰਜ਼ ਹੀ ਬਣਦਾ, ਚਲੋ ਉਹ ਨਿਆਣੀ ਆ, ਪੁੱਠੀ ਮੱਤ ਨਹੀਂ ਆਉਂਦੀ ਉਹਨੂੰ, ਉਹ ਆ ਗਈ, ਪਰ ਤੁਹਾਡਾ ਤਾਂ ਹੱਕ ਸੀ, ਠੀਕ ਹੈ ਬਾਕੀ, ਪਰ ਕੱਲ ਮਾੜਾ ਜਿਹਾ ਦੱਸ ਕੇ ਜਾਂਦੇ, ਸੌ ਗੱਲਬਾਤ ਹੁੰਦੀ ਹੈ।
ਹਾਂ ਹਾਂ ਵੀ ਇਹ ਰੁੱਸਣਾ।
ਚੱਲ ਕੋਈ ਨਹੀਂ, ਧੰਨਵਾਦ ਜਿਹੜਾ ਜਾਏ ਤੁਸੀਂ, ਸ਼ਾਬਾਸ਼ ਤੁਹਾਡੇ।
ਹੂੰ।
ਜਿਹੜਾ ਆਪਾਂ ਕੇ ਨਹੀਂ ਨੂੰ ਪਸ਼ੂ ਨੂੰ ਠੰਡ ਹੈ ਪੁੱਤ, ਅੰਦਰ ਬੰਨ, ਅੰਦਰ ਹੀ ਨਹੀਂ ਆਪਾਂ ਅੰਦਰ ਹੀ ਚੋਲਾਂਗੇ।
ਚੰਗਾ ਫਿਰ ਮੈਂ ਨੀਰਾ ਜਿਹਾ ਪਾ ਦਾਂ, ਨੀਰਾ ਚਰਾ ਪਾ ਦੇ। ਬੰਦ ਆ। ਬਸ ਐਂ ਕਰਨਾ।
ਆਹ ਕੋਈ ਨਹੀਂ, ਬਾਹਰ ਆਪਣਾ ਅੰਦਰ ਬਾਹਰ ਵਰਗੀ ਹੈ ਬਸ।
ਠੀਕ ਹੈ। ਆਇਆ ਤਾਂ ਨਹੀਂ ਹੋਰ ਕੋਈ?
ਕੋਈ ਨਹੀਂ ਆਇਆ, ਆਉਣਾ ਕੀ ਨਹੀਂ ਸੀ।
ਬਸ ਕੋਈ ਹੋਮਾ ਕਦੇ ਕੋਈ। ਚੰਗਾ।
ਚੰਗਾ ਕਰ ਲਓ, ਮੈਨੂੰ ਦੱਸ ਕੇ ਜਾਂਦੀ ਸੌ ਬਸ ਗੱਲ ਹੀ ਜਾਂਦੀ, ਐਂ ਕਰੋ ਵੀ ਤੁਸੀਂ ਐਂ ਕਰੋ, ਗੱਲ ਦਿਮਾਗ ਨਾਲ ਗੱਲ, ਪਰ ਚਲੋ ਆਪੇ ਇਹਨਾਂ ਦਾ ਦਿਮਾਗ ਇਹਨਾਂ ਨਾਲ, ਆਪਣਾ ਦਿਮਾਗ ਆਪਣੇ ਨਾਲ, ਯਾਰ ਆਪਾਂ ਕਿਉਂ ਟੈਨਸ਼ਨ ਲੈਤੀ ਆ। ਜਾਏ, ਧੰਨਵਾਦ ਇਹਨਾਂ ਦਾ, ਸ਼ਾਬਾਸ਼। ਆਏਂ ਤਾਂ ਨਹੀਂ ਬੁੜਾ ਬੁੜੀ ਤੈਨੂੰ ਉਹਨਾਂ ਦੇ ਆਖਣਗੇ ਵੀ ਚੱਲ ਉਹਨਾਂ ਦੇ ਉਹ ਨਹੀਂ ਆਏ, ਧੀ ਪੁੱਤ ਨਹੀਂ ਆਏ, ਵੀ ਆਪ ਦਾ ਬੁੜਾ ਨਹੀਂ ਆ, ਦੂਜੇ ਉਹ ਨਹੀਂ ਆਏ, ਵੀ ਉਹ ਆਏ, ਉਹ ਕਹਿਣਗੇ ਚੱਲ ਸ਼ਾਬਾਸ਼, ਧੰਨਵਾਦ, ਕੋਈ ਨੀ, ਚਲੋ ਹੋ ਜਾਣੇ। ਚੱਲ ਮਨਾ ਆਪਾਂ 10 ਮਿੰਟ ਸੱਥ ਜਾਏਗੀ ਹੁਣ। ਆਈ ਮੁੰਡਾ ਸਾਲਾ ਕਿਵੇਂ ਕਿਰਕ ਜੀ ਕਰਕੇ ਓਏ।
ਦਾਦੀ, ਆ ਕੀ ਰਿੰਨੀ ਜਾਂਦੀ ਐ?
ਵੇ ਇਹ ਵੀ ਰਿੰਦੀ ਐ, ਲੋਹੜੀ ਨੂੰ ਸਾਗ ਧਰਦੇ ਹੁੰਦੇ ਐ।
ਉਹ ਸੱਚ ਲੋਹੜੀ ਦੇ ਜਿੱਤੇ ਤੇ ਸਾਰਿਆਂ ਦੇ ਮਾਮਾ ਮਾਮੀ ਆ ਗਏ, ਸਾਡੇ ਮੇਰੇ ਤਾਂ ਆਈ ਨਹੀਂ।
ਤੇਰੇ ਮਾਮਾ ਮਾਮੀ ਦਾ ਤੈਨੂੰ ਪਤਾ ਦੱਸਿਆ ਨੀ ਤੇਰੀ ਮਾਂ ਨੇ? ਤੇਰੇ ਮਾਮੇ ਮਾਮੀ ਤਾਂ ਆ ਕੇ ਮੁੜ ਗਏ।
ਨਾ।
ਤੇਰੀ ਤੇਰੀ ਮਾਂ ਨੇ ਪਸੰਦ ਹੀ ਨਹੀਂ ਕਰੀ ਗੱਲ ਉਹਨਾਂ ਦੀ, ਨਾ ਵਿੱਚੋਂ ਗੱਲ ਦੱਸਦੀ ਐ ਵੀ ਮੈਂ ਕਿਵੇਂ ਲੜੀ ਐ ਉਹਨਾਂ ਨਾਲ।
ਅੱਛਾ।
ਤੇਰੇ ਕੋਲ ਤਾਂ ਤੇਰੇ ਨਾਲ ਗੱਲ ਤਾਂ ਨਹੀਂ ਕਰੀ ਕਦੇ?
ਲੜੀ ਹੋਈ ਐ ਉਹਨਾਂ ਨਾਲ?
ਹੈਂ?
ਨਾ।
ਉਹ ਤਾਂ ਉੱਥੇ ਪਤਾ ਨਹੀਂ ਕਾਹਦਾ ਤਾਂ ਗੁੱਸਾ ਹੈ, ਕਾਹਦਾ ਨਾ, ਉਹ ਵੀ ਬਗਾਨੀ ਧੀ ਪੁੱਤ, ਮਾਮਾ ਮਾਮੀ ਦੇ ਕੀ ਸਾਰੇ ਐ। ਪਤਾ ਨਹੀਂ ਹੁਣ ਤੇਰੀ ਮਾਂ 'ਚ ਖੋਟ ਐ ਕਿ ਤੇਰੇ ਨਾਨੇ 'ਚ ਖੋਟ ਐ। ਤੇ ਉਹ ਤਾਂ ਲੋਹੜੀ ਲੈ ਕੇ ਆਏ ਐਡਾ ਝੋਲਾ ਭਰ ਕੇ, ਤੇ ਤੈਨੂੰ ਮੈਂ ਤਾਂ ਕਿਤੇ ਤੈਨੂੰ ਦੱਸਤਾ ਨਾ ਹੀ ਤੂੰ ਮੇਰੇ ਕੋਲੇ ਖੜਾ, ਤੂੰ ਸਕੂਲ ਗਿਆ ਹੋਇਆ ਸੀ ਉਹਦੇ ਜਿੱਦੇ ਉਹ ਆਏ ਨਾ।
ਆ ਡੈਡੀ ਦਾ ਫੋਨ ਆ ਗਿਆ, ਚੱਲ ਗੱਲ ਕਰਦਾ ਮੈਂ ਡੈਡੀ ਨਾਲ।
ਨਹੀਂ, ਮੈਨੂੰ ਫੜਾ ਪੁੱਤ, ਮੈਨੂੰ ਕਰਨ ਦੇ ਗੱਲ।
ਚੱਲ ਤੂੰ ਕਰ ਲਾ।
ਲੈ ਚੰਗਾ ਹੋ ਗਿਆ ਮੌਕੇ ਤੇ ਆ ਗਿਆ। ਹੁਣ ਤੂੰ ਨਾ ਪਰੇ ਵਗ ਜਾ ਪੁੱਤ, ਮੈਂ ਆਪੇ ਫਿਰ ਮੈਨੂੰ ਸੁਣਦਾ ਨੀ ਜੇ ਤੂੰ ਵਿੱਚ ਬੋਲ ਪਿਆ। ਹੈਲੋ, ਹਾਂ ਪੁੱਤ ਦੱਸ, ਠੀਕ ਠਾਕ ਹੈ? ਹੋਰ ਕੰਮ ਧੰਦਾ ਠੀਕ ਚੱਲੀ ਜਾਂਦਾ? ਅੱਛਾ, ਤੇ ਫਿਰ ਉਹਦਾ ਕਿਰਨਾਂ ਦਾ ਫੋਨ ਆ ਗਿਆ ਤੇਰੇ ਕੋਲੇ? ਉਹ ਤਾਂ ਭੈਣ ਕੋਲੇ ਗਈ ਹੋਈ ਹੈ ਲੋਹੜੀ ਦੇਣ। ਕੰਮ ਧੰਦਾ ਤਾਂ ਫਿਰ ਤੈਨੂੰ ਪਤਾ ਔਖਾ। ਚੱਲ ਕੋਈ ਨਹੀਂ, ਮੈਂ ਸਾਗ ਸੂਗ ਧਰੀ ਬੈਠੀ ਆਂ, ਮੈਂ ਆਖਿਆ ਚੱਲ ਕੋਈ ਨਹੀਂ ਮੈਂ ਸਾਰ ਲੂੰਗੀ, ਤੇ ਉਹ ਕਹਿੰਦੀ ਮੈਂ ਲਾਉਣੇ ਆ 2 ਦਿਨ ਭੈਣ ਕੋਲੇ ਰਹੇ ਪਈ ਭਾਈ, ਉਹ ਤਾਂ ਫਿਰ ਕੱਲ ਦੀ ਗਈ ਹੈਗੀ। ਮੈਂ ਤਾਂ ਐਂ ਸੀਗਾ ਵੀ ਮੁੜ ਆਊਗੀ, ਪਤਾ ਨਹੀਂ ਉਧਰ ਮੀਂਹ ਮੂੰਹ ਵਾਲਾ ਕਹਿੰਦੇ। ਕੁਛ ਕੁੜੀ ਹਾੜੇ ਜੇ ਕੱਢਣ ਲੱਗ ਗਈ, ਕਹਿੰਦੀ ਮਾਤਾ ਮੈਂ ਰੱਖ ਲਾਂ, ਕਹਿੰਦੀ ਮਾਂ ਕਹਿੰਦੀ ਤੂੰ ਤਾਂ ਨਹੀਂ ਆਉਂਦੀ। ਮੈਂ ਆਖਿਆ ਚੱਲ ਕੋਈ ਨਹੀਂ ਭਾਈ ਰੱਖ ਲਾ। ਕਹਿੰਦੀ ਉਹ ਭਰਾ ਭਰਜਾਈਆਂ ਆਉਂਦੇ ਹੁੰਦੇ ਆ, ਕਹਿੰਦੀ ਜੇ ਮੇਰਾ ਭਰਾ ਦੂਰ ਬੈਠਾ, ਕਹਿੰਦੀ ਭਰਜਾਈ ਨੂੰ ਰਾਤ ਨਹੀਂ ਕੱਟਣ ਦਿੰਦੀ, ਸਾਨੂੰ ਤਾਂ ਸਾਰਾ ਦਿਨ ਕੰਮਾਂ ਦੀ ਲੱਗੀ ਰਹਿੰਦੀ ਆ ਕਹਿੰਦੀ। ਮੈਂ ਆਖਿਆ ਚੱਲ ਮੈਂ ਤਾਂ ਔਖੀ ਸੌਖੀ ਸਾਰ ਲੂੰ ਭਾਈ, ਰੱਖ ਲੈ। ਹੋਰ ਹੁਣ ਤਾਂ ਮੁੰਡਾ ਹੱਥ ਪੜੱਥਾ ਲਵਾ ਆਂਦਾ, ਗੱਭਰੂ ਹੋ ਰਿਹਾ ਹੈਗਾ। ਤੇ ਮੈਨੂੰ ਐਂ ਦੱਸ, ਤੇਰੇ ਕੋਲ ਦੱਸਦੀ ਸੀ ਕੁਛ ਬੇ ਤੇਰੇ ਸਹੁਰਿਆਂ ਨਾਲ ਪਤਾ ਨਹੀਂ ਕਾਹਦੇ ਪਿੱਛੇ ਗੁੱਸੇ ਹੋਈ ਪਈ ਐ? ਉਹ ਮੁੰਡਾ ਆਇਆ ਵੀ ਆਪਣਾ ਫੋਨ ਆਪਣਾ ਤਾਂ ਲੋਹੜੀ ਫੜਾਉਣ ਆਏ। ਮੈਂ ਤਾਂ ਭਾਈ ਕਿਉਂ ਗੱਪ ਮਾਰਾਂ ਹੁਣ, ਤੇਰੇ ਕੋਲੇ ਝੋਲਾ ਭਰ ਕੇ ਲਿਆਈ ਸੀ ਉਹ ਤਾਂ ਸਭ ਕਾਸੇ ਦਾ। ਤੇ ਭਾਈ ਇਹ ਤਾਂ ਪੁੱਠਾ ਹੀ ਪੁੱਠਾ, ਪੁੱਠਾ ਹੀ ਪੁੱਠਾ, ਨਾ ਮੈਨੂੰ ਵਿੱਚੋਂ ਗੱਲ ਦੱਸਦੀ ਐ ਵੀ ਗੱਲ ਕਾਹਦੇ ਪਿੱਛੇ ਰੁੱਸੀ ਐ। ਊਂ ਤਾਂ ਮੈਨੂੰ ਆ ਗਈ ਰਮਜੀ ਜੀ, ਤੇਰੇ ਕੋਲ ਤਾਂ ਦੱਸਦੀ ਹੂ। ਅੱਛਾ, ਜ਼ਮੀਨ ਦਾ ਰੌਲਾ ਹੈ, ਤਾਂਹੀਓ ਭਾਈ ਮੂੰਹ ਹੀ ਨਹੀਂ ਬੋਲੀ ਇਹ ਤਾਂ ਉਹਨਾਂ ਨੂੰ। ਜਦੋਂ ਮੂੰਹ ਨਹੀਂ ਬੋਲੀ ਭਾਈ, ਉਹ ਮੁੰਡਾ ਤਾਂ ਵਿਚਾਰਾ ਚੁੱਪ ਕਰਕੇ ਜੇ ਮੁੜ ਗਿਆ। ਚੱਲ ਬਗਾਨੀ ਧੀ ਨੂੰ ਵੀ ਭਾਈ ਕੀ ਦੋਸ਼ ਆ ਫਿਰ, ਇਹਦੇ ਪਿਓ ਨੇ ਕਰਨਾ ਸੀ ਇਹ ਕੰਮ ਤਾਂ ਇਹਦੇ ਪਿਓ ਦੇ ਕਰਨ ਦਾ ਸੀਗਾ, ਉਹਨਾਂ ਦੇ ਕੀ ਉਹ ਆ। ਚੱਲ ਉਹ ਆਪਾਂ ਕਹਿ ਦਿੰਦੇ ਆ ਵੀ ਭਰਾ ਭਰਜਾਈ ਦੇ ਸਾਰੇ ਹੁੰਦਾ, ਚੱਲ ਮਾਂ ਪਿਓ ਦੇ ਵੀ ਸਾਰੇ ਹੁੰਦਾ। ਮਾਂ ਪਿਓ ਪੁੱਛ ਲੈਂਦਾ ਫਿਰ ਇਹਨਾਂ ਨੂੰ ਇਹਨੂੰ। ਚੱਲ ਫਿਰ ਪਿਓ ਨੂੰ ਦਿਖਾਉਣ ਦੀ ਭਾਈ ਗੁੱਸਾ, ਭੈਣ ਭਾਈਆਂ ਵਰਤਣ ਦੀ ਸਕੀਰੀ ਹੁੰਦੀ ਆ, ਮੈਂ ਤਾਂ ਤੈਨੂੰ ਦੱਸਾਂ। ਅੱਛਾ, ਮੈਂ ਜਾਇਆ ਮਾਂ ਬੇ, ਮੈਂ ਤਾਂ ਜਾ ਆਉਂਗੀ, ਮੈਨੂੰ ਅਗਲਾ ਕਹੂਗਾ ਖਮਨੀ ਵੀ ਲੈ, ਮੈਨੂੰ ਤਾਂ ਐ ਕਚਾਈ ਜੀ ਆਉਂਦੀ ਆ ਵੀ ਆਖਣਗੇ ਲੈ ਵੀ ਆਪਾਂ ਤਾਂ ਹੁਣ ਮਾਂ ਪੁੱਤਾਂ ਦਾ ਆਪਾਂ ਤਾਂ ਐ ਆ ਵੀ ਭਾਈ ਉਹੀ ਗੱਲ ਹੈ, ਤੇਰੇ ਪਿਓ ਨੇ ਤੁਹਾਡੇ ਨਾਲ ਵੀ ਕਰਾਈ ਦਿੱਤੀ ਸੀਗੀ ਜ਼ਮੀਨ, ਵੀ ਜ਼ਮੀਨ ਤਾਂ ਭਾਈ ਭਰਾਵਾਂ ਦੀ ਹੁੰਦੀ ਐ। ਜੇ ਹੁਣ ਆਪਣੀ ਕੁੜੀ ਰੌਲਾ ਪਾਉਂਦੀ ਕੱਲ ਨੂੰ, ਉਹ ਗੱਲ ਤਾਂ ਇਹ ਸਮਝਦੀ ਨਹੀਂ ਵੀ ਹੁਣ ਇਹ ਤਾਂ ਐਂ, ਇਹਨੂੰ ਤਾਂ ਐ ਲੱਗਿਆ ਪਿਆ, ਕਹਿੰਦੀ ਵੀ ਮੈਨੂੰ ਪੁੱਛਿਆ ਨਹੀਂ, ਕਹਿੰਦੀ ਵੀ ਉਹਨਾਂ ਨੇ ਤਾਂ ਜਾਲੀ ਕਰਾ ਲਈ। ਇਹ ਤਾਂ ਭਾਈ ਥਾਣੇ ਦੱਪੇ ਵੀ ਜਾਣ ਨੂੰ ਕਹਿੰਦੀ ਐ। ਨਾ ਇਹ ਤਾਂ ਇਹਨੂੰ ਸਮਝਾ ਦੇ ਤੂੰ ਵੀ ਭੈਣ ਭਾਈਆਂ ਵਰਤਣ ਦੀ ਸਕੀਰੀ ਹੁੰਦੇ ਐ, ਭੈਣ ਭਾਈ ਬਰਾਬਰ ਦੀਆਂ ਬਾਹਾਂ ਹੁੰਦੇ ਐ। ਤੂੰ ਉਹਦਾ ਹਜਾ ਲਾਤਾ ਘਰੇ ਆਇਆਂ ਦਾ, ਕੱਲ ਨੂੰ ਕੋਈ ਕੰਮ ਐ ਧੰਦਾ, ਵਿਆਹ ਸ਼ਾਦੀਆਂ ਵੇਲੇ ਕਿਵੇਂ ਸਰਜੂ? ਪੇਕਿਆਂ ਬਿਨਾਂ ਸਰਜੂਗਾ? ਨੱਕ ਨੀਵਾਂ ਹੋ ਜਾਂਦਾ ਜੇ ਪੇਕੇ ਨਾ ਆਉਣ। ਮੈਨੂੰ ਤਾਂ ਇਹ ਗੱਲਾਂ ਦਾ ਪਤਾ ਭਾਈ, ਮੈਂ ਤਾਂ ਕਾਸੇ ਦੀ ਭੁੱਖ ਨਹੀਂ, ਆਪਣੇ ਘਰੇ ਸਭ ਕੁਛ ਹੈਗਾ।
ਚੱਲ ਮੈਂ ਤਾਂ ਜਾ ਆਊਂ ਭਾਈ, ਮੈਂ ਤਾਂ ਆਪਦੀ ਸੁਲਾ ਸਫਾਈ ਮਾਰ ਆਉਂਗੀ, ਤਾਂ ਮੈਂ ਤਾਂ ਮਾਰ ਆਉਂਗੀ। ਗੱਲ ਕਰ, ਉਹਨਾਂ ਤਾਂ ਚਾਹ ਦੀ ਘੁੱਟ ਨਹੀਂ ਪਿਆਈ ਇਹਨੇ। ਕਹਿੰਦੀ ਸਿੱਟ ਦੇ, ਕਹਿੰਦੀ ਝੋਲਾ। ਮੈਂ ਕਿਹਾ ਭਾਈ ਮੈਂ ਤਾਂ ਨਹੀਂ ਦੇਖ ਸਿੱਟਦੀ, ਊਂ ਤਾਂ ਧਰ ਗਏ ਵਿਚਾਰੇ, ਉਹ ਪਿੰਨੀਆਂ ਪੁੰਨੀਆਂ ਕਰਕੇ ਲਿਆਏ ਸੀਗੇ। ਮਾੜਾ ਜਿਹਾ ਇਹਨੂੰ ਸਮਝਾ, ਦਿਮਾਗ ਉੱਚਾ ਚੱਕਿਆ ਪਿਆ, ਪਤਾ ਨਹੀਂ ਕਾਹਦੀ ਬੋ ਹੋ ਰਹੀ ਹੈ ਇਹਨੂੰ, ਵੀ ਉਹੀ ਗੱਲ ਹਾਂ ਮੁੰਡਾ ਸਿੱਖੂਗਾ। ਹੁਣ ਇਹ ਮੈਨੂੰ ਅੱਜ ਆ ਕੇ ਕਹਿੰਦਾ ਹਰੇਕ ਦੇ ਮਾਮੇ ਮਾਮੀਆਂ ਆਈ ਜਾਂਦੇ ਆ, ਕਹਿੰਦਾ ਲੋਹੜੀ ਦੇਣ। ਮੈਂ ਤਾਂ ਆਖਿਆ ਇਹਨੂੰ ਪਤਾ ਗੱਲ ਦਾ। ਤੇ ਕਹਿੰਦਾ ਕਿ ਮੇਰਾ ਮਾਮੀ ਮਾਮੇ। ਮੈਂ ਕਿਹਾ ਵੀ ਤੂੰ ਤਾਂ ਸਕੂਲ ਗਿਆ ਹੋਇਆ ਸੀ, ਤੇਰੀ ਮਾਂ ਨੇ ਤੈਨੂੰ ਦੱਸਿਆ ਨਹੀਂ? ਮੈਂ ਕਿਹਾ ਉਹ ਤਾਂ ਦੇ ਗਏ ਲੋਹੜੀ ਭਾਈ, ਤੇਰੀ ਮਾਂ ਨੇ ਖੱਟੀ ਛਾਂਪ ਪਾ ਕੇ ਤੋਰਤੀ। ਚੱਲ ਕੋਈ ਨਹੀਂ, ਮੈਂ ਜਾ ਆਉਂਗੀ। ਹੋਰ ਦੱਸ ਫਿਰ। ਚੱਲ ਭਾਈ ਜੇ ਸਮਝੀ ਨਾ, ਫੋਨ ਤੇ ਸਮਝਾਈ ਇਹਨੂੰ। ਹੁਣ ਆਪ ਉਹ ਆਪ ਨਣਦ ਕੋਲੇ ਗਈ ਐ। ਚੱਲ ਕੀ ਪਤਾ ਹੁਣ ਅੱਜ ਵੀ ਕਰੀ ਜਾਂਦੀ ਸੀ, ਮੈਨੂੰ ਤਾਂ ਵਿੱਚੋਂ ਗੱਲ ਵੀ ਨਹੀਂ ਨਾ ਦੱਸਦੀ, ਮੈਂ ਥੋਲਾ ਰੱਖਦੀ ਐ ਨਾ ਇਹ ਤਾਂ ਵੀ। ਹੁਣ ਮੈਨੂੰ ਤਾਂ ਐਂ ਕਰੀ ਗਈ, ਮੈਂ ਭੈਣ ਕੋਲੇ ਵਗ ਜਾ, ਮੈਂ ਭੈਣ ਕੋਲੇ ਵਗ ਜਾ। ਮੈਂ ਆਖਿਆ ਭਾਈ ਵਗ ਜਾ ਚੱਲ, ਵੀ ਮੈਨੂੰ ਤਾਂ ਐਂ ਸੀ ਵੀ ਚਾਅ ਨਾਲ ਕਹਿੰਦੀ ਐ। ਤੇ ਖੀ ਸੀ ਉਹਨੂੰ ਕੋਈ ਉਧਰ ਬਿਮਾਰੀ ਵੀ ਇਹਦੇ ਭਰਾ ਭਰਜਾਈ ਦਾ। ਉਹ ਸਾਨੂੰ ਕਹਿੰਦੇ ਕਿ ਅਸੀਂ ਫੋਨ ਲਾਈ ਗਏ ਕਿ ਮੈਨੂੰ ਕਹਿੰਦੇ ਇਹਨੇ ਚੱਕਿਆ ਨਹੀਂ, ਚੱਕਿਆ ਨਹੀਂ ਉਹਨਾਂ ਦਾ ਫੋਨ ਫਾਨ ਵੀ ਇਹਨੇ। ਉਹ ਤਾਂ ਕਹਿੰਦੀ ਵੀ ਮੇਰੀ ਤਾਂ ਭਰਜਾਈ ਕਹਿੰਦੀ ਇਹਨੂੰ ਮਗਰ ਲਾਈ ਫਿਰਦੀ ਹੈ, ਮੇਰਾ ਤਾਂ ਭਰਾ ਕਹਿੰਦੀ ਕਸੁੱਡੂ ਹੈ। ਮੇਰੇ ਮੂੰਹ ਤੇ ਕਿਹਾ ਭਾਈ, ਮੈਂ ਨਹੀਂ ਗੱਪ ਮਾਰਦੀ। ਮੈਨੂੰ ਤਾਂ ਭਾਈ ਅੱਜ ਤੱਕ ਵਿਚਾਰਿਆਂ ਦਾ ਕੋਈ ਉਹੀ ਗੱਲ ਕਦੇ ਲਾਂਭਾ ਨਹੀਂ ਆਇਆ ਸੀਗਾ। ਹੁਣ ਬਰਤਨ ਦੀਆਂ ਸਕੀਰੀਆਂ ਹੁੰਦੀਆਂ, ਮੈਂ ਤਾਂ ਕਿਉਂ ਆਪਦੇ ਪੁੱਤ ਦੇ ਬਰਤਨ ਦੀ ਸਕੀਰੀ ਹੁੰਦੀ ਆ, ਕਿਉਂ ਤੜਾਵਾਂ ਭਾਈ ਤੈਨੂੰ ਸਹੁਰਿਆਂ ਨਾਲ? ਮਾੜੀ ਗੱਲ ਹੁੰਦੀ ਆ ਮਾਵਾਂ ਦੀ ਜੇ ਸਹੁਰਿਆਂ ਨਾਲ। ਮੈਂ ਹੁਣ ਇਹਦੇ ਮਗਰ ਲੱਗਦੀ, ਮੈਂ ਤਾਂ ਚਾਹ ਪਾਣੀ ਦਾ ਵੀ ਨਾਂ ਲੈਤਾ ਭਾਈ ਉਹਨਾਂ ਦਾ, ਅਗਲੇ ਨੂੰ ਵੀ ਗੁੱਸਾ ਆਇਆ ਹੋਊਗਾ, ਵਗ ਗਏ ਉਹ ਤਾਂ। ਚੱਲ ਮੈਂ ਤਾਂ ਜਾ ਆਉਂਗੀ, ਕੋਈ ਨਹੀਂ। ਗਾਹਾਂ ਉਹਦਾ ਪਿਓ ਮੈਨੂੰ ਤਾਂ ਕੀ ਵਿਚਾਰਾ ਲਾਂਭਾ ਦੇਊਗਾ, ਮੈਨੂੰ ਕੀ ਲਾਂਭਾ ਦੇਣਾ ਉਹਨੇ, ਅਗਲਾ ਆਪਦੀ ਧੀ ਨੂੰ ਦੇਊਗਾ ਲਾਂਭੇ। ਉਹੀ ਗੱਲ ਉੱਠਦੇ ਬੁੱਲ ਵਾਂਗੂ ਝਾਕੀ ਜਾਇਆ ਕਰੂ ਜਦੋਂ ਕੋਈ ਆਇਆ ਨਾ। ਜਾਂ ਫਿਰ ਜੇ ਤੈਨੂੰ ਛੁੱਟੀ ਛਾਟੀ ਮਿਲਦੀ ਸੀ ਤੂੰ ਆ ਜਾਂਦਾ। ਅੱਛਾ, ਤੇਰਾ ਤਾਂ ਫਿਰ ਕੋਈ ਕਾਹੋ ਨਹੀਂਗਾ, ਆਇਆ ਨਹੀਂ ਜਾਣਾ ਤੇਥੋਂ ਤਾਂ। ਚੱਲ ਕੋਈ ਨਹੀਂ ਫਿਰ, ਮੈਂ ਤਾਂ ਫਿਰ ਜਾ ਆਉਣੀ ਆ, ਕੋਈ ਨਹੀਂ। ਚੱਲ ਮੈਂ ਤੇਰੇ ਆਖੇ ਜਾ ਆਉਣੀ ਆ ਭਾਈ, ਕਿਤੇ ਮੇਰੇ ਨਾਲ ਵੀ ਨਾ ਵੈਰ ਬੰਨ ਲੈ ਵੀ ਮੇਰੇ ਪੇਕੀ ਕਿਉਂ ਗਿਆ, ਬੁੜੀ ਲੀਡਰੀ ਕਰਦੀ ਐ ਵੀ। ਹੁਣ ਤੇਰੀ ਜ਼ਿੰਮੇਵਾਰੀ ਹੈ ਇਹ ਗੱਲ ਦੀ। ਠੀਕ ਹੈ, ਚੰਗਾ ਚੰਗਾ, ਸਮਝਾ ਦੀ ਫੋਨ ਤੇ ਇਹਨੂੰ। ਠੀਕ ਹੈ, ਚੰਗਾ।
ਲੈ ਦੱਸ ਕੀ ਇਲਾਜ ਬਣਾਈਏ ਭਾਈ, ਕੋਈ ਬਾਹ ਨਹੀਂ ਚੱਲਦੀ। ਲਓ ਤਾਂ ਉਹ ਤਾਂ ਕਹਿੰਦਾ ਵੀ ਕੀ ਆਪਣੇ ਘਰੇ ਸਭ ਕੁਛ ਹੈ, ਲੈ ਕੋਈ ਗੱਲ ਨਹੀਂ ਬਾਤ ਨਹੀਂ ਹੈਗੀ, ਤੇ ਹੋਰ ਹੀ ਡਰਾਮੇ ਬਣਾ ਲੈ ਲੈ ਵੀ ਸਹੁਰੀਏ ਤੂੰ ਆਪਦੇ ਪੇਕਿਆਂ ਨੂੰ ਮੇਰੇ ਬੈਠਿਆਂ ਤੋਂ ਬੋਲਦੀ ਐ, ਤੇ ਭਰਾ ਭਰਜਾਈ ਤਾਂ ਜੇ ਆਉਣ ਨਾ ਆਪਾਂ ਖੜੇ ਬਾਹਰ ਕੇ ਡੀਕਦੇ ਹੁੰਨੇ ਆ, ਕੱਲਾ ਭਰਾ ਏ ਤੇਰੇ।